ਇੱਕ ਧੀ ਦੇ ਆਪਣੇ ਪਿਓ ਦੇ ਲਈ ਦੋ ਭਾਵੁਕ ਬੋਲ ਲੈ ਕੇ ਹਾਜ਼ਰ ਹੋਏ ਹਾਂ ਇਸ ਕਹਾਣੀ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੂਗੀ। ਕਰ ਦਿਓ ਮੈਨੂੰ ਮਾਫ ਪਿਤਾ ਜੀ, ਗੱਲਾਂ ਵਿੱਚ ਆ ਗਈ ਮੈਂ, ਆ ਕੇ ਵਿੱਚ ਚੁੱਕ ਬਗਾਨੀ ਵੀਡੀਓ ਪਾ ਗਈ ਮੈਂ। ਮੇਰੀ ਸੀ ਉਮਰ ਨਿਆਣੀ, ਸਮਝੀ ਨਾ ਚਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ। ਰਹਿੰਦੇ ਭਾਵੇਂ ਵੱਖ ਤੇਰੇ ਤੋਂ, ਆਖਰ ਤਾਂ ਤੇਰੇ ਆ, ਮੈਂ ਆ ਤੇਰੀ ਲਾਡੋ ਰਾਣੀ, ਡੈਡੀ ਤੁਸੀਂ ਮੇਰੇ ਆ। ਭਰਤੀ ਸੀ ਫੂਕ ਵੈਰੀ ਨੇ ਤੇਰਿਆਂ ਬਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ। ਲਿਖ ਕੇ ਜੋ ਦਿੱਤਾ ਉਹਨਾਂ, ਮੈਂ ਵੀ ਉਹ ਬੋਲ ਗਈ, ਲੱਗੀ ਨਾ ਸਮਝ ਪਾਪਾ ਜੀ, ਬੱਚੀ ਸੀ ਡੋਲ ਗਈ। ਕਰਤਾ ਇਹ ਬਿਆਨ ਪੱਪੀ ਨੇ ਮੇਰਿਆਂ ਹਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ। ਹੋ ਗਈ ਇਹ ਗਲਤੀ ਵੱਡੀ, ਮਾਫੀ ਦੇ ਯੋਗ ਨਹੀਂ, ਜਿਨ੍ਹਾਂ ਇਹ ਕੰਮ ਕਰਾਇਆ ਚੰਗੇ ਉਹ ਲੋਕ ਨਹੀਂ। ਹੋ ਗਈ ਇਹ ਗਲਤੀ ਵੱਡੀ, ਮਾਫੀ ਦੇ ਯੋਗ ਨਹੀਂ, ਜਿਨ੍ਹਾਂ ਇਹ ਕੰਮ ਕਰਾਇਆ ਚੰਗੇ ਉਹ ਲੋਕ ਨਹੀਂ। ਕੰਮਿਆਂ ਨੇ ਰੋਕ ਸਕੀ ਨਾ ਆਪਣਿਆਂ ਖਿਆਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ, ਕਰ ਗਏ ਉਹ ਯੂਜ ਪਿਤਾ ਜੀ ਤੇਰਿਆਂ ਲਾਲਾਂ ਨੂੰ। ਹਾਂਜੀ ਦੋਸਤੋ, ਜੇਕਰ ਸਾਡੇ ਚੈਨਲ ਦੀਆਂ ਇਹ ਭਾਵੁਕ kahaniyan ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਤੁਸੀਂ YouTube ਦੇ ਉੱਤੇ ਸਾਡੀਆਂ ਇਹਨਾਂ ਲਿਖੀਆਂ ਹੋਈਆਂ kahaniyan ਨੂੰ ਇੰਨਾ ਪਿਆਰ ਦੇ ਰਹੇ ਹੋ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਪਹਿਲੀ ਵਾਰ ਇਹ ਵੀਡੀਓ ਦੇਖ ਰਹੇ ਨੇ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਹਰੇਕ ਆਉਣ ਵਾਲੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।